ਸਾਰੇ ਕਿਸਾਨ ਬਣਾ ਲਓ, ਬਣਾ ਲਓ ਜਾਂ ਵੀਡੀਓ। ਹੈਲੋ, ਆਪਣਾ ਬੰਦਾ ਬਣਾਓ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਤਹਿਸੀਲਦਾਰ ਸਾਹਿਬ ਆਪਣੇ ਕੋਲੇ ਆ ਗਏ ਨੇ। ਅਸੀਂ ਪਹਿਲਾਂ ਤਾਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਵੀ ਬੜੀ ਵੱਡੀ ਚੀਜ਼ ਆ, ਤੇ ਪ੍ਰਸ਼ਾਸਨ ਨੂੰ ਵੀ ਜੀ ਆਇਆਂ ਕਹਿੰਦੇ ਆ ਜਿਹੜਾ ਕੜੀ ਬਣ ਕੇ ਸਾਡੇ ਵਿੱਚ ਤਹਿਸੀਲਦਾਰ ਨੂੰ ਲਿਆ। ਠੀਕ ਆ, ਜੇਕਰ ਆਪਾਂ ਇੱਥੇ ਬੈਠੇ ਆ ਤੇ ਸੀਆਈਡੀ ਪ੍ਰਸ਼ਾਸਨ ਨਾਲ ਨਾਲ ਹੋਵੇ, ਇਹਨਾਂ ਨੇ ਕਿਤੇ ਨਹੀਂ ਸੀ ਆਉਣਾ। ਇਹ ਦੁੱਖ ਤੱਕ ਹੋਇਆ ਤੇ ਤਾਂ ਆਏ ਨੇ। ਹੁਣ ਤਹਿਸੀਲਦਾਰ ਸਾਹਿਬ ਤੁਹਾਨੂੰ ਯਕੀਨ ਦਿਵਾਉਣਗੇ ਤੇ ਉਹ ਯਕੀਨ ਤੁਹਾਡੇ ਸਾਹਮਣੇ ਆ। ਫਿਰ ਜੇ ਪਾਸ ਕਰਕੇ ਤੁਸੀਂ ਹੱਥ ਖੜੇ ਕਰੋਗੇ, ਆਪਾਂ ਛੱਡਾਂਗੇ। ਆਓ ਜੀ ਤਹਿਸੀਲਦਾਰ ਸਾਹਿਬ।
ਭਰਾਵੋ, ਜਿਹੜੀਆਂ ਤੁਹਾਡੀਆਂ ਸਮੱਸਿਆਵਾਂ ਨੇ, ਦੋ ਤਿੰਨ ਮੈਂ ਸੁਣ ਲਈਆਂ। ਇੱਕ ਤਾਂ ਲਿਫਟਿੰਗ ਦੀ ਹੈ, ਲਿਫਟਿੰਗ ਹੈ ਜਿਹੜੀ ਚੱਲ ਵੀ ਰਹੀ ਹੈ ਤੇ ਉਹਨੂੰ ਹੋਰ ਤੇਜ਼ ਕਰਵਾ ਦਾਂਗੇ। ਜਿਹੜੀ ਬਾਰਦਾਨੇ ਵਾਲੀ ਗੱਲ ਹੈ, ਬਾਰਦਾਨਾ ਦੋ ਤਿੰਨ ਮੰਡੀਆਂ ਦੇ ਵਿੱਚ ਕੱਲ ਵੀ ਆਇਆ ਹੈ, ਤੇ ਜਿਹੜੀ ਕੋਟ ਦੁੰਨੇ ਦੀ ਗੱਲ ਹੈ, ਬਾਰਦਾਨਾ ਸਾਡੇ ਕੋਲੇ ਹੈਗਾ, ਤੁਸੀਂ ਬਾਰਦਾਨਾ ਚੱਕ ਲਿਆਓ। ਜਿਹੜੀ ਗੱਲ ਹੈਗੀ ਦੂਜੀ ਬੋਲੀ ਲੱਗਣ ਵਾਲੀ, ਉਹ 30 ਤੱਕ ਕਿਹਾ ਹੈ, ਆਪਣੇ ਕੋਲੇ 4 ਦਿਨ ਪਏ ਨੇ, ਉਹ 30 ਤੱਕ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੀ ਇਹ ਜਿਹੜੀ ਉਹ ਬੋਲੀ ਲੱਗ ਕੇ ਚੱਕੀ ਜਾਊਗੀ। ਧੰਨਵਾਦ।
ਸਰ ਜੀ, ਉਹ ਕਾਟ ਨਾਲ ਉਹ ਕਰ
ਹਾਂ, ਬਿਲਕੁਲ। ਉਹ ਅਸੀਂ ਤੋਂ ਮੈਂ ਸਰਕਾਰ ਤੇ ਸਾਰਾ ਪ੍ਰਸ਼ਾਸਨ ਕਾਟ ਦੇ ਹੈ ਜਿਹੜਾ ਉਹ ਸਖਤ ਖਿਲਾਫ ਹੈ, ਤੇ ਜਿਹੜਾ ਕੋਈ ਇਹੋ ਜਿਹੀ ਕੋਈ ਕਾਰਵਾਈ ਕਰਦਾ ਹੈ, ਉਹਨਾਂ ਦਾ ਸਾਨੂੰ ਤੁਸੀਂ ਉਹਨਾਂ ਦਾ ਨਾਮ ਵੀ ਦਿਓ, ਅਸੀਂ ਉਹਨਾਂ ਨੂੰ ਬੁਲਾ ਵੀ ਲਵਾਂਗੇ ਸ਼ੈਲਰ ਵਾਲੇ। ਧੰਨਵਾਦ।
ਆਪਣਾ ਸਰਕਾਰ ਦਾ ਕ੍ਰਾਈਟੇਰੀਆ ਹੈ, ਉਹ 17 ਦਾ ਹੈ, ਫਿਰ ਵੀ ਜਿਹੜਾ ਪ੍ਰਸ਼ਾਸਨ ਹੈ 18 19 ਤੱਕ ਚੱਕੀ ਜਾਂਦਾ ਹੈ। ਉਹ ਤਾਂ ਆਪਾਂ ਵੀ ਦੇਖੋ ਨਾ ਵੀ ਜੇ ਜਮੇ ਗਿੱਲੀ ਵੱਢ ਲਾਂਗੇ ਆਪਾਂ।
ਉਹ ਤਾਂ ਜੀ, ਉਹ ਨਹੀਂ, ਉਹ ਯਾਰ ਸਾਰੇ ਕਿਉਂ ਬੋਲੀ ਜਾਂਦੇ ਹੁੰਦੇ ਆ? ਉਹ ਚੀਜ਼ ਤਹਿਸੀਲ ਸਾਹਿਬ ਦਾ, ਸਰਦਾਰ ਸਾਹਿਬ ਨੇ ਤੁਹਾਨੂੰ ਯਕੀਨ ਦਵਾਇਆ, ਪਰ ਮੈਂ ਇੱਕ ਯਕੀਨ ਨਾਲ ਇਹ ਕਹੂੰਗਾ, ਜੇ ਤੁਹਾਥੋਂ ਕਾਰਡ ਲਿਆ, ਜੇ ਕਿਸੇ ਪਹਿਲਾਂ ਲਈ ਵੀ ਉਹ ਮੈਨੂੰ ਐਫੀਡੇਵਿਟ ਦਿਓ, ਵਿਖਾਵਾਂਗੇ ਮੇਲਾ। ਜੇ ਕਿਸੇ ਨੇ ਕਾਰਡ ਲਈ ਆ, ਮੈਨੂੰ ਐਫੀਡੇਵਿਟ ਦਿਓ, ਫੇਰ ਵਿਖਾਵਾਂਗੇ ਮੇਲਾ। ਇਹਨਾਂ ਨੇ ਤੁਹਾਡੇ ਨਾਲ 3 ਦਿਨ ਤਾਈਂ ਯਕੀਨ ਦਵਾਇਆ ਵੀ ਤੁਹਾਡਾ ਬਾਰਦਾਨਾ, ਤੁਹਾਡੀ ਲਿਫਟ, ਤੁਹਾਡਾ ਝੋਨਾ ਕਾਰਡ ਤੋਂ ਬਿਨਾਂ ਚੁੱਕਿਆ ਜਾਊਗਾ। ਅਸੀਂ ਧੰਨਵਾਦ ਕਰਦੇ ਹਾਂ, ਪਰ ਮੈਂ ਇੱਕ ਐਲਾਨ ਕਰਦਾ, ਹੈਲੋ, ਇੱਧਰ, ਇੱਕ ਐਲਾਨ ਕਰਦਾ, ਸਾਰੇ ਬੰਦੇ ਹੱਥ ਖੜੇ ਕਰਕੇ ਦੱਸੋ, ਜੇ 30 ਤਰੀਕ ਤੋਂ ਨਾ ਬਾਅਦ ਚੱਕਿਆ ਗਿਆ, ਹੱਥ ਖੜੇ ਕਰੋ, ਇਸੇ ਸੜਕ ਤੇ ਫਿਰ ਆਉਂਗੇ?
ਆਵਾਂਗੇ ਜੀ, ਆਵਾਂਗੇ।
ਠੀਕ ਹੈ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਲੋ ਜੀ,
ਬਹੁਤ ਬਹੁਤ ਸ਼ੁਕਰ ਜੀ, ਧੰਨਵਾਦ ਜੀ ਤੁਹਾਡਾ ਮੁਲਾਜ਼ਮ।
ਚੰਗਾ ਜੀ, ਇੰਸਪੈਕਟਰ ਸਾਹਿਬ, ਆਪਣਾ ਸ਼ੁਭ ਨਾਮ ਕੀ ਆ? ਇਹਨਾਂ ਨਾਲ ਗੱਲ ਹੋਈ ਸੀ ਇੱਕ ਮੇਰੀ ਗੱਲ।
ਹਾਂ, ਹੋਈ ਹੈ ਜੀ ਗੱਲ।